ਰਵਿਦਾਸ ਭਗਵੰਤਾ
ਹੋਰ ਮੀਤ
ਰਵਿਦਾਸ ਭਗਵੰਤਾ ਪ੍ਰਗਟ ਹੋਆ
ਹਰ ਦਰਸ਼ਨ ਪਾਇਆ।
ਜਾਣ ਰਹੇ ਸਾਚੇ ਪਾਤਸ਼ਾਹ ਕੇ।
ਸ਼ੇਰ ਕਦੇ ਨਾ ਗਿੱਦੜਾਂ ਅੱਗੇ ਹੀ ਵੇਖੇ ਝੁਕਦੇ ਆ। ਲੋਕਾਂ ਦਾ ਧਰਮ ਹੇਤ ਜਿੰਦ ਲਾਉਣੀ ਅਣਖ ਨਾਲ ਜਿਉਣਾ ਚਾਹੀਦਾ। ਧਰਮ ਹੇਤ ਜਿੰਦ ਲਾਉਣੀ ਅਣਖ
ਤੁਹਾਨੂੰ ਸੁਣਾਉਣੀ ਚਾਹੁੰਦਾ। ਇੱਥੇ ਮਹਾਰਾਜ ਸੱਚੇ ਪਾਤਸ਼ਾਹ ਨੂੰ ਇੱਕ ਸੱਚੇ ਪਾਤਸ਼ਾਹ ਤੁਸੀਂ ਮੱਖਣ ਸ਼ਾਹ ਲੁਬਾਣੇ ਦਾ ਬੇੜਾ ਬੰਨੇ ਲਾਇਆ ਤੇ ਸਤਿਗੁਰੂ ਮੇਰੇ ਤੇ ਇੱਕ ਕਿਰਪਾ ਕਰੋ, ਮੇਰੇ ਤੇ ਬਖਸ਼ਿਸ਼ ਕਰੋ। ਤੇ ਰਾਮ ਰਾਏ ਰਾਜਾ ਅਸਾਮ ਦਾ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨਾਂ 'ਚ ਬੇਨਤੀ ਕਰਦਾ ਹੋਇਆ, ਮੈਂ ਬਜ਼ੁਰਗ ਹੁੰਦਾ ਜਾਂਦਾ, ਬੁੱਢਾ ਹੁੰਦਾ ਜਾਂਦਾ, ਸਿਰ ਝੁਕਾਏ ਬੜੀਆਂ ਥਾਵਾਂ ਦੇ ਉੱਤੇ ਮੈਂ ਗਿਆ, ਪਰ ਕਿਤੋਂ ਮੈਨੂੰ ਕੁਝ ਨਾ ਮਿਲਿਆ। ਸਤਿਗੁਰੂ ਤੁਸੀਂ ਮੇਰੇ ਤੇ ਕਿਰਪਾ ਕਰ ਦਿਓ। ਤੇ ਗੁਰੂ ਤੇਗ, ਕਿਉਂਕਿ ਆਪਾਂ ਨੂੰ ਪਤਾ ਹੀ ਨਹੀਂ ਨਾ ਲੱਗਦਾ, ਜਿਹੜੀ ਮੈਂ ਪਹਿਲਾਂ ਗੱਲ ਕਹਿ ਕੇ ਹਟਿਆ ਵੀ ਸਾਨੂੰ ਮੁੰਡਾ ਪੀਰ ਨੇ ਦਿੱਤਾ ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੇ ਦਿੱਤਾ। ਅਸੀਂ ਇਸੇ ਭੁਲੇਖੇ 'ਚ ਤੁਰੇ ਫਿਰੀਏ ਵੀ ਹੁਣ ਜਾਈਏ ਤੇ ਜਾਈਏ ਕਿੱਥੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਬਈ ਆਪਾਂ ਕਈ ਵਾਰੀ ਇਹ ਚਲੋ ਬਚਨ ਮੈਂ ਦੁਬਿਧਾ ਵਿੱਚ ਨਹੀਂ ਪਾਉਣਾ ਚਾਹੁੰਦਾ। ਕੋਈ ਕਹਿੰਦਾ ਧਰਮ ਦੀ ਚਾਦਰ ਹੈ, ਸ੍ਰਿਸ਼ਟੀ ਦੀ ਚਾਦਰ ਹੈ, ਚਾਦਰ ਤੇ ਚਾਦਰ ਹੁੰਦੀ ਪਿਆ, ਇੱਕ ਦੂਜੇ ਤੋਂ ਦੂਰੀ ਨਹੀਂ ਬਣਾਉਣੀ ਹੈ। ਤੇ ਤੇਰੇ ਵਰਗਾ ਕਿ ਸਾਡੇ ਘਰੇ ਵੀ ਹੈ, ਹੈਂ। ਤੇ ਮਹਾਰਾਜ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ ਹੈ। ਤੇ ਪਿਆਰੇ ਖਾਲਸਾ ਜੀ, ਉਹ ਨਾ ਮੈਨੂੰ ਰੋਜ਼ ਕਹਿੰਦਾ ਇਹਦੇ ਸਤਿਨਾਮ ਵਾਹਿਗੁਰੂ, ਵਾਹਿਗੁਰੂ,
ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ
ਸਤਿਨਾਮ
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਸਤਿਨਾਮ।